ਤੁਸੀਂ ਨਾ ਹੁਣ ਇੱਕ ਗੱਲ ਦੇਖੋ, ਕੱਲ੍ਹ ਨੂੰ ਖਾਰਾ ਚੱਕ ਸਭਾ ਹੋਈ।
ਬਿਲਕੁਲ।
ਸਭ ਤੋਂ ਵੱਡੀ ਗੱਲ ਹੈ ਵੀ ਕੱਲ੍ਹ ਗੁਰੂ ਸਾਹਿਬ ਨੇ ਨਾ ਖੁਦ ਕਲਾ ਵਰਤਾਈ। ਜਿੰਨਾ ਤਾਮ ਝਾਮ ਗੁਰਵੀਰ ਬਰਾੜ ਨੇ ਤੇ ਬਾਕੀ ਨੇ ਲਾ ਰੱਖਿਆ ਸੀਗਾ, ਉਹ ਕੱਲ੍ਹ ਸਾਰਾ ਫਲੋਪ ਹੋ ਗਿਆ।
ਬਿਲਕੁਲ।
ਚਲੋ ਉਹ ਰੱਬ ਦੀ ਖੇਡ ਵਰਤੀ ਹੈ ਨਾ, ਫਲੋਪ ਹੋ ਗਿਆ। ਪਰ ਕੀ ਹੈ, ਮੈਂ ਸਿਆਣੇ ਕਹਿੰਦੇ ਵੀ ਹਮੇਸ਼ਾ ਨਾ ਦੁਸ਼ਮਣ ਦੀ, ਵਿਰੋਧੀ ਦੀ ਹਰੇਕ ਗੱਲ ਦੀ ਤਹਿ ਤੱਕ ਜਾਓ, ਹਰ ਚਾਲ ਸਮਝੋ। ਕੱਲ੍ਹ ਗੁਰਵੀਰ ਬਰਾੜ ਨੇ ਜਦੋਂ ਆਪਣੇ ਭਾਸ਼ਣ ਦੀ ਆਰੰਭਤਾ ਕੀਤੀ ਰੈਲੀ 'ਚ, ਉਹਨੇ ਆਰੰਭਤਾ ਕੀਤੀ ਜੀ ਮੈਂ ਅਵਤਾਰ ਪਾਸ਼ ਦੀ ਕਵਿਤਾ ਤੋਂ ਆਪਣੀ ਗੱਲ ਰੱਖਣਾ ਚਾਹੁੰਦਾ।
ਬਿਲਕੁਲ ਜੀ, ਸਹੀ,
ਹਾਂਜੀ ਹਾਂਜੀ
ਸੁਣੀ ਸੀ ਗੱਲ ਤੁਸੀਂ ਨਾ ਜੀ?
ਹਾਂਜੀ ਬਿਲਕੁਲ।
ਹੁਣ ਦੇਖੋ ਵੀ ਇੱਥੋਂ ਪਤਾ ਲੱਗਦਾ ਵੀ ਉਹ ਬੰਦੇ ਦੀ ਮਾਨਸਿਕਤਾ ਕੀ ਹੈ, ਬੰਦਾ ਕਿਹੜੀ ਵਿਚਾਰਧਾਰਾ 'ਚ ਪਲਿਆ ਹੈ, ਕਿਹੜੀ ਵਿਚਾਰਧਾਰਾ ਨੇ ਅਡੋਪਟ ਕਰਕੇ ਰੱਖੀ ਹੋਈ ਹੈ ਤੇ ਕਿਹੜੀ ਵਿਚਾਰਧਾਰਾ ਮੁਤਾਬਕ ਆਪਣਾ ਉਹ ਜੀਵਨ ਜੀ ਰਿਹਾ ਹੈ।
ਬਿਲਕੁਲ।
ਆਮ ਸੰਗਤਾਂ ਨੂੰ ਸ਼ਾਇਦ ਘੱਟ ਪਤਾ ਹੋਊਗਾ, ਮੈਂ ਸੰਗਤਾਂ ਦੱਸ ਦੇਣਾ ਚਾਹੁੰਦਾ ਵੀ ਅਵਤਾਰ ਪਾਸ਼ ਉਹ ਕਵੀ ਸੀਗਾ ਜਿਹਦੇ ਘਰਲੇ ਕਹਿੰਦੇ ਸੀ ਵੀ ਸਭ ਤੋਂ ਅਯਾਸ਼ ਬੰਦਾ ਸਾਡੇ ਪਰਿਵਾਰ ਦਾ ਅਯਾਸ਼ ਬੰਦਾ ਹੈ।
ਉਹਦਾ ਪਰਿਵਾਰ ਹੀ ਕਹਿੰਦਾ ਸੀ।
ਹਾਂਜੀ।
ਅਵਤਾਰ ਪਾਸ਼ ਨੇ ਕਿਹਾ ਸੀਗਾ ਵੀ ਦਰਬਾਰ ਸਾਹਿਬ ਜੋ ਆਪਣਾ ਇਹ ਅੰਮ੍ਰਿਤਸਰ ਸਾਹਿਬ ਸਥਿਤ ਹੈ, ਉਹਦੇ ਉੱਥੇ ਸਰੋਵਰ ਦੀ ਲੋੜ ਨਹੀਂ ਹੈ, ਉੱਥੇ ਸਰੋਵਰ 'ਚ ਝੋਨਾ ਉਗਾ ਦੇਣਾ ਚਾਹੀਦਾ ਹੈ।
ਬਿਲਕੁਲ।
ਇੰਨੀ ਘਿਨਾਉਣੀ ਮਾਨਸਿਕਤਾ ਦਾ, ਸਿੱਖ ਵਿਰੋਧੀ ਮਾਨਸਿਕਤਾ ਦਾ ਉਹ ਬੰਦਾ ਸੀਗਾ। ਵੀਹਵੀਂ ਸਦੀ ਦੇ ਮਹਾਨ ਜਰਨੈਲ, ਮਰਦੇ ਮੁਜਾਹਿਦ, ਬਾਬਾ ਏ ਕੌਮ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਬਾਰੇ ਉਹ ਕਹਿੰਦਾ ਸੀਗਾ ਕਿ ਬੁਰਛਾਗਿਰਦੀ ਕਰ ਰਹੇ ਆ।
ਬਿਲਕੁਲ।
ਤੁਸੀਂ ਦੇਖੋ ਯਾਰ ਵੀ ਜਿਹੜਾ ਬੰਦਾ ਇਹੋ ਜਿਹੀ ਵਿਚਾਰਧਾਰਾ ਨੂੰ ਅਡੋਪਟ ਕਰਕੇ ਬੈਠਾ ਹੈ, ਉਹਨੂੰ
ਉਹਨੂੰ ਹੀ ਫੋਲੋ ਕਰਦਾ।
ਫੋਲੋ ਕਰੋ।
ਫੋਲੋ ਕਰ ਦੀ ਆਰੰਭਤਾ ਕਰ ਰਿਹਾ ਹੈ, ਤੇ ਉਹ ਬੰਦੇ ਦੀ ਮਾਨਸਿਕਤਾ ਕਿਹੋ ਜਿਹੀ ਹੋ ਗਈ ਹੈ।
ਬਿਲਕੁਲ।
ਕੌਮ ਨੂੰ ਇਹਦੇ ਬਾਰੇ ਵਿਚਾਰ ਕਰਨਾ ਪੈਣਾ, ਸਮਝਣਾ ਪੈਣਾ ਹੈ, ਤਹਿ ਤੱਕ ਜਾਣਾ ਪੈਣਾ ਹੈ। ਸਰਕਾਰਾਂ ਨੇ ਦਰਬਾਰ ਸਾਹਿਬ ਤੇ ਨਾ ਟੈਂਕਾਂ ਤੇ ਤੋਪਾਂ ਹਮਲਾ ਕਰਕੇ ਵੇਖ ਲਿਆ, ਹੁਣ ਸਰਕਾਰਾਂ ਨੇ ਤਬਦੀਲੀ ਕੀਤੀ ਹੈ। ਹੁਣ ਨੋਟ ਕਰਿਓ ਵੀ ਹੁਣ ਸਰਕਾਰ ਨਾ ਕੋਈ ਤੋਪ ਲੈ ਕੇ ਨਹੀਂ ਆਉਂਦੀ, ਕੋਈ ਟੈਂਕ ਲੈ ਕੇ ਨਹੀਂ ਆਉਂਦੀ, ਸਰਕਾਰ ਨੇ ਸੰਦ ਤਿਆਰ ਕਰ ਲਏ।
ਬਿਲਕੁਲ। ਹਾਂਜੀ।
ਉਹ ਸੰਦ ਕਿਹੜੇ ਹੈ? ਜਿਹੜੇ ਤੁਹਾਡੀ ਸੋਚ ਤੇ ਤੁਹਾਡੀ ਵਿਚਾਰਧਾਰਾ ਹਮਲੇ ਕਰ ਰਹੇ ਆ, ਭਾਵੇਂ ਉਹ ਸੋਸ਼ਲ ਮੀਡੀਆ ਤੇ ਕਰ ਰਹੇ ਆ, ਭਾਵੇਂ ਉਹ ਤੁਹਾਡੇ ਸਿਧਾਂਤਾਂ ਤੇ ਕਰ ਰਹੇ ਆ, ਭਾਵੇਂ ਉਹ ਇਲੈਕਟ੍ਰੋਨਿਕ ਮੀਡੀਆ ਕਰ ਰਹੇ ਆ, ਭਾਵੇਂ ਪ੍ਰਿੰਟ ਮੀਡੀਆ ਕਰ ਰਹੇ ਆ, ਸੰਦ ਤਿਆਰ ਹੋ ਗਏ ਆ। ਹੁਣ ਸੰਦਾਂ ਦੀ ਪਛਾਣ ਕਰਨ ਦੀ ਲੋੜ ਹੈ।
ਬਿਲਕੁਲ।
ਮੈਂ ਕਹਿੰਦਾ ਵੀ ਰੱਬ ਦੀ ਮਿਹਰ ਹੈ ਵੀ ਜਿਸ ਤਰ੍ਹਾਂ ਹੁਣ ਕਹਿੰਦਾ ਵੀ ਆਪੇ ਫਾਥੜੀਏ ਤਾਂ ਕੌਣ ਛੁਡਾਵੇ,
ਤੁਹਾਨੂੰ ਕੌਣ ਛੁਡਾਵੇ।
ਕੌਣ ਚੜਾਵੇ।
ਬਿਲਕੁਲ।
ਉਹ ਜਿਹੜਾ ਨਾ ਇਹ ਬੀਜੇਪੀ ਦਾ ਵਿਧਾਇਕ ਗੁਰਵੀਰ ਬਰਾੜ, ਉਹ ਵਿਚਾਰਾ ਨਾ ਉਸ ਗੱਲ 'ਚ ਫਸ ਗਿਆ। ਹੁਣ ਕੱਲ੍ਹ ਉਹਨੇ ਬਿਆਨ ਜਾਰੀ ਕੀਤਾ। ਪਹਿਲਾਂ ਉਹਨੇ ਜੋ ਪੋਸਟਰ ਲਾਏ ਸੀਗੇ ਅਨੂਪਗੜ੍ਹ, ਰਾ- ਕਰਸਾਣਾ, ਰਾਵਲਾ, ਉਹ ਦੂਰ ਦੂਰ ਤੱਕ ਜੀ ਸਮੁੱਚੀਆਂ ਪੰਥਕ ਜਥੇਬੰਦੀਆਂ, ਗੁਰਦੁਆਰਾ ਕਮੇਟੀਆਂ, ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਪਹੁੰਚਣ ਦੀ ਉੱਥੇ ਆ ਗਏ।
ਪਹੁੰਚਣ।
ਹੂੰ ਬਹੁਤ ਜ਼ੋਰ ਲਾਇਆ।
ਪਰ ਹੋਇਆ ਕੀ?
ਤੁਹਾਨੂੰ ਗੱਲ ਦਾ ਅਹਿਸਾਸ ਹੈ ਵੀ ਗੰਗਾਨਗਰ ਗੰਗਾਨਗਰ ਜ਼ਿਲ੍ਹੇ 'ਚ ਦੋ ਹਜ਼ਾਰ ਗੁਰਦੁਆਰੇ ਆ?
ਠੀਕ ਹੈ ਜੀ।
ਬਿਲਕੁਲ।
ਹਨੂਮਾਨਗੜ੍ਹ ਕਿੰਨੇ ਗੁਰਦੁਆਰੇ ਆ?
ਬਿਲਕੁਲ ਜੀ।
ਕਿੰਨੀਆਂ ਸਿੰਘ ਸਭਾਵਾਂ ਹੈ?
ਬਿਲਕੁਲ।
ਨਾ ਨਾ ਕਰਦੇ ਘੱਟੋ ਘੱਟ ਘੱਟੋ ਘੱਟ ਅੰਕੜਾ ਲਾਈਏ ਤੇ ਸਾਢੇ ਤਿੰਨ ਹਜ਼ਾਰ ਗੁਰਦੁਆਰੇ ਆ ਦੋ ਜ਼ਿਲ੍ਹਿਆਂ 'ਚ।
ਦੋ ਜ਼ਿਲ੍ਹਿਆਂ ਚ ਹੈਗੇ।
ਦੋ ਜ਼ਿਲ੍ਹੇ ਸਹੀ।
ਤੇ ਆਏ ਇਹਨਾਂ ਕਿੰਨੇ ਕਿੰਨੇ ਇਹਨਾਂ ਕੋਲੇ? ਸੱਤ ਗੁਰਦੁਆਰੇ।
ਸੱਤ ਗੁਰਦੁਆਰੇ।
ਸੱਤ
ਵੀ ਸਾਢੇ ਤਿੰਨ ਹਜ਼ਾਰ ਚੋਂ ਸੱਤ ਗੁਰਦੁਆਰੇ ਦੀ ਤੁਸੀਂ ਨਾਂ ਪਾ ਕੇ ਤੇ ਤੁਸੀਂ ਕੌਮ ਦੀ ਗੱਲ ਕਰੀ ਜਾਂਦੇ ਹੋ।
ਆਪ ਹੀ ਬੋਲਿਆ।
ਇਹ ਰੱਬ ਦੀ ਕਲਾ ਹੈ।
ਬਿਲਕੁਲ।
ਇਹ ਰੱਬ ਨੇ ਕਲਾ ਵਰਤਾਈ ਹੈ। ਫਿਰ ਦੇਖੋ ਵੀ ਬੜੇ ਅਫਸੋਸ ਹੁੰਦਾ ਜਦੋਂ ਵੇਖੀਦਾ ਹੈ ਵੀ ਯਾਰ ਕਿੰਨਾ ਲੋਕਾਂ ਨੂੰ ਬਚਾ ਰਹੇ ਹੋ ਤੁਸੀਂ। ਉਹ ਲੋਕਾਂ ਨੂੰ ਜਿਨ੍ਹਾਂ ਨੇ ਮਾਸੂਮ ਬੱਚੇ ਵੱਢਤੇ, ਜਿਨ੍ਹਾਂ ਨੇ ਬਜ਼ੁਰਗ ਵੱਢਤੇ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਘੋੜੇ ਵੱਢਤੇ। ਯਾਰ ਕਮਾਲ ਦੀ ਗੱਲ ਦੇਖੋ ਆ ਕੇ, ਨਸ਼ੇ 'ਚ ਰੱਜਿਆਂ ਲੋਕਾਂ ਨੇ ਨਾ ਬੱਚੇ ਵੇਖੇ, ਨਾ ਬਜ਼ੁਰਗ ਵੇਖੇ, ਨਾ ਘੋੜੇ ਵੇਖੇ। ਅਫਸੋਸ ਇਸ ਗੱਲ ਦਾ ਹੈ, ਮੈਂ ਤਾਂ ਕਹਿੰਦਾ ਵੀ ਇਹ ਲੋਕ ਉਸ ਮਾਨਸਿਕ ਤੌਰ ਤੇ ਉਸ ਵਿਚਾਰਧਾਰਾ ਅਡਾਪਟ ਕਰ ਚੁੱਕੇ ਹੈ ਜਿਨ੍ਹਾਂ ਨੇ ਇੱਕ ਵਾਰੀ ਵੀ ਕੱਲ੍ਹ ਦੀ ਸਭਾ 'ਚ ਇਹ ਮਤਾ ਪਾਸ ਨਹੀਂ ਕੀਤਾ ਬੱਚਿਆਂ ਦੀ ਦੇਹ ਅਰੋਗਤਾ ਵਾਸਤੇ ਤੇ ਹਮਲੇ ਦੀ ਨਿੰਦਾ ਨਹੀਂ ਕੀਤੀ ਆ।
ਨਹੀਂ।
ਇਹ ਮਹਾਪੰਚਾਇਤ ਤੋਂ ਪਹਿਲਾਂ ਇਹ ਸੋਚਦੇ ਸੀ ਵੀ ਇਹ ਕਿਸ ਵਿਚਾਰਧਾਰਾ ਨੂੰ ਲੈ ਕੇ ਤੁਰ ਰਿਹਾ ਬੰਦਾ, ਵੀ ਦਿਖਾਵੇ ਨੂੰ ਤਾਂ ਸਿੱਖ ਅਸੀਂ, ਤੇ ਐਡਾ ਇਹਨੇ ਹਮਲਾ ਕਰਾਤਾ ਗੁਰਦੁਆਰਾ ਸਾਹਿਬ ਤੇ, ਐਡਾ ਕਲੰਕ ਪਰਿਵਾਰ ਨੇ ਚੱਕ ਲਿਆ। ਪਰ ਇਹਨੇ ਬਾਅਦ ਵਿੱਚ ਮਹਾਪੰਚਾਇਤ ਜਿਹੜਾ ਆਪਣੇ ਇਹਨੇ ਭਾਸ਼ਣ ਦਿੱਤਾ, ਉਹਦੇ ਚ ਕਲੀਅਰ ਕਰਤਾ ਕਿ ਮੈਂ ਸਿਰਫ ਦਿਖਾਵੇ ਦਾ ਹੈਗਾ ਸਿੱਖ, ਮੇਰੇ ਦਸਤਾਰ ਬੰਨੀ ਆ, ਨਾਮ ਦੇ ਨਾਲ ਸਿੰਘ ਲਾਉਣਾ।
ਹਾਂ।
ਸਾਡੇ ਖਾਨਦਾਨ ਦਾ ਵੀ ਜਿਵੇਂ ਸਾਰੀਆਂ ਸੰਗਤਾਂ ਨੂੰ ਵੀ ਪਤਾ ਹੁਣ ਤਾਂ ਦਾਦਾ ਪ੍ਰੇਮੀ ਹੈ, ਪਿਓ ਅਕਾਲ ਅਕਾਲ ਤਖਤ ਸਾਹਿਬ ਤੋਂ ਸੇਕਿਆ ਹੋਇਆ, ਤੇ ਆਪਦੇ ਵੀ ਇਹ ਤੀਜੀ ਪੀੜ੍ਹੀ ਦੇ ਵਿੱਚ ਵੀ ਆ ਕੇ ਸ- ਸਿੱਖਾਂ ਦੇ ਨਾਲ ਹੀ ਦੁਸ਼ਮਣੀ, ਸਿੱਖ ਭੇਖ ਦੇ ਵਿੱਚ ਵੜ ਕੇ ਤੇ ਸਿੱਖਾਂ ਦਾ ਹੀ ਨੁਕਸਾਨ ਕਰਨਾ।
ਹਾਂ, ਲੱਗ ਗਿਆ ਪਤਾ
ਇਹਨੇ ਆਪਦਾ ਦੱਸਤਾ ਕਿ ਮੈਂ ਸਿੱਖ ਨਹੀਂ ਆ ਤੇ ਨਾ ਹੀ ਮੇਰੀ ਜਿਹੜੀ ਹੈਗੀ ਹੈ ਵਿਚਾਰਧਾਰਾ ਉਹ ਸਿੱਖੀ ਨੂੰ ਆ ਵੀ ਮੈਂ ਪਾਸ਼ ਦਾ ਜਿਹੜਾ ਅਵਤਾਰ ਪਾਸ਼ ਦਾ ਇਹਨੇ ਨਾਂ ਲਿਆ, ਵੀ ਦੱਸਤਾ ਵੀ ਮੈਂ ਪਹਿਲਾਂ ਜਿਹੜਾ ਅਵਤਾਰ ਪਾਸ਼ ਸਿੱਖੀ ਦਾ ਘਾਣ ਕਰ ਰਿਹਾ ਸੀ, ਸੰਤਾਂ ਦੀ ਵਿਰੋਧਤਾ ਕਰ ਰਿਹਾ, ਜਿਹੜੇ ਨੇ ਕਵਿਤਾ ਦੇ ਵਿੱਚ ਇਹ ਵੀ ਲਿਖਿਆ ਸੀਗਾ ਵੀ ਸੰਤ ਜਰਨੈਲ ਸਿੰਘ ਜੀ ਕਦੇ ਵੀ ਮਾਫ ਨਾ ਕਰਨ ਵਾਲੇ ਮੁਲਜ਼ਮ ਹੈ।
ਉਹ ਦੱਸ
ਨਾ ਬਖਸ਼ਣ, ਨਾ ਬਖਸ਼ਣ।
ਨਾ ਹਾਂਜੀ, ਮਾ- ਨਾ ਹਾਂ।
ਬਿਲਕੁਲ ਬਿਲਕੁਲ ਇਹੀ ਗੱਲ ਲਿਖੀ ਜਾਣਾ।
ਉਹਦੇ ਫੋਲੋਵਰ
ਇਹ ਫੋਲੋਵਰ ਬਣ ਗਿਆ ਉਹਦਾ,
ਇਹ follower
ਕਰਦਾ ਕਹਿੰਦਾ।
ਇਹ ਕਹਿੰਦਾ ਫੋਲੋ ਕਰਦਾ।
ਉਹ ਗੱਲ ਕਰਤੀ ਇਹਨਾਂ ਨੇ, ਭੇਖ ਦਿਖਾਏ ਜਗਤ ਕੋ ਬਸ
ਲੋਗਨ ਕੋ ਅੱਛਾ, ਭੇਖ ਵੀ ਹੈ ਨਹੀਂ ਗਾ।
ਉਹ ਗੱਲ ਕਰਤੀ ਇਹਨਾਂ ਨੇ।
ਭੇਖ ਵੀ ਨਹੀਂ ਗਾ।
ਉਹ ਕਹਿ ਰਹੇ ਉਹ ਕਹਿ ਰਿਹਾ ਸਰੋਵਰ ਦੀ ਲੋੜ ਨਹੀਂ, ਜਿਹੜੇ ਕਿ ਸਾਨੂੰ ਇਹ ਉਸ ਚੀਜ਼ ਨੂੰ ਉਹ ਕਹਿ ਰਿਹਾ ਲੋੜ ਨਹੀਂ, ਇਹ ਕਹਿ ਰਿਹਾ ਫੋਲੋ ਕਰ।
ਸਾਬਤ ਕਰਤਾ। ਹਾਂਜੀ।
ਇਸੇ ਕਰ ਕਰਕੇ ਇਹਨਾਂ ਨੂੰ ਗੁਰੂ ਘਰ ਜਿਹੜੇ ਚੜ੍ਹਦੀ ਕਲਾ ਵਾਲੇ ਉਹ ਰੜਕ ਰਹੇ ਆ ਵੀ ਗੁਰੂ ਘਰਾਂ ਨੂੰ ਅਸੀਂ ਇਹਨਾਂ ਨੂੰ ਕਬਜ਼ਾ
ਰੜਕਦੇ ਆ। ਵੀ ਇਹਨੇ ਸਾਬਤ ਕਰਤਾ ਵੀ ਮੈਂ ਸਿੱਖ ਨਹੀਂ ਹੈ, ਮੇਰਾ ਭੇਖ ਹੈ, ਪਰ ਹੁਣ ਸਮਝਣ ਦੀ ਲੋੜ ਹੈ। ਤੇ ਮੈਂ ਇਲਾਕੇ ਦੀ ਸੰਗਤ ਦਾ ਧੰਨਵਾਦ ਵੀ ਕਰਦੀ ਹਾਂ ਜਿਨ੍ਹਾਂ ਨੇ ਬਹੁਤ ਹੀ ਸਮਝਦਾਰੀ ਦੇ ਨਾਲ ਕੰਮ ਲਿਆ। ਬੇਸ਼ੱਕ ਇਹਨਾਂ ਨੇ ਆਸੇ-ਪਾਸੇ ਕੂੜ ਪੂਰਾ ਪ੍ਰਚਾਰ ਕੀਤਾ ਝੂਠ ਦਾ, ਪਰ ਜਿਹੜੇ ਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਹੋਈ, ਕਲਾ ਵਰਤੀ, ਆਮ ਜਿਹੜਾ ਸੰਗਤ ਹੈ ਗੁਰੂ ਨੂੰ ਪ੍ਰੇਮ ਕਰਨ ਵਾਲੀ, ਉਹਨਾਂ ਨੂੰ ਸੱਚ ਦਿਖਿਆ ਵੀ ਇਹ ਝੂਠ ਦੇ ਪੈਰੋਕਾਰ ਹੈ, ਇਹ ਦਿਖਾਵਾ ਮਾਹੌਲ ਬਣਾ ਕੇ ਨੈਰੇਟਿਵ ਸਿਰਜ ਰਹੇ ਨੇ ਸੱਚ ਦੇ ਖਿਲਾਫ, ਤੇ ਸਾਡਾ ਉੱਥੇ ਜਾਣਾ ਬਣਦਾ ਨਹੀਂ ਹੈ।
ਹਾਂਜੀ
ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਿਰਫ ਤਾਂ ਸਿਰਫ ਉਹਨਾਂ ਨੇ ਧਰਮ ਦੀ ਜਿਹੜੀ ਗੱਲ ਕੀਤੀ ਤੇ ਧਰਮ ਸੱਚ ਤੇ ਪਹਿਰਾ ਦਿੱਤਾ, ਇਹ ਕਾਬਿਲੇ ਤਾਰਫ ਹੈ। ਤੇ ਹਮੇਸ਼ਾ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਵੀ ਅਰਦਾਸ ਹੈ ਕਿ ਸਤਿਗੁਰੂ ਜੀ ਕਿਰਪਾ ਕਰੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਸਾਰੇ ਗੁਰਸਿੱਖਾਂ ਨੂੰ ਸੱਚ ਦਾ ਗਿਆਨ ਕਰਾਉਣ ਤੇ ਸੱਚ ਤੇ ਪਹਿਰਾ ਦੇਣ ਦੀ ਜਿਹੜੀ ਹਿੰਮਤ ਆ ਉਹ ਬਖਸ਼ਿਸ਼ ਕਰਨ, ਤਾਂ ਕਿ ਇਹਨਾਂ ਝੂਠ ਦੇ ਪੈਰੋਕਾਰਾਂ ਦੇ ਆਪਣੇ ਆਪਾਂ ਕਹਿ ਦਈਏ ਵੀ ਇਹਨਾਂ ਦੇ ਨਾਸ਼ ਹੀ ਹੋਵੇ, ਖਤਮ ਹੋ ਜਾਣ ਇਹ ਸਿੱਖਾਂ ਦੇ ਵਿੱਚੋਂ।
ਆ ਜਿਵੇਂ ਇਹ ਇਹ ਕਹਿੰਦੇ ਸੀ ਗੋਲੂ ਵਾਲਾ ਮੰਡੀ ਖਿਲਾਫ ਹੈ, ਤੇ ਗੋਲੂ ਵਾਲਾ ਵਿੱਚ ਜਿੱਦਾਂ ਆਪਾਂ ਪਰਸੋਂ ਤੋਂ ਹੀ ਦੇਖ ਰਹੇ ਹਾਂ, ਜਾਂ ਆਪਾਂ ਨੂੰ ਤਾਂ ਪਹਿਲਾਂ ਵੀ ਪਤਾ ਹੈ ਕਿ ਬਾਰਾਂ ਹਜ਼ਾਰ ਉੱਥੋਂ ਦੀ ਵੋਟ ਹੈ, ਤੇ ਆਏ ਕਿੰਨੇ ਜਣੇ?
ਹਾਂਜੀ, ਬਿਲਕੁਲ,
ਦੇਖਣ ਵਾਲੀ ਗੱਲ, ਕਿੰਨੇ ਜਣੇ ਸੀ?
ਗਿਣਤੀ ਦੇ ਗਿਣਤੀ ਦੇ।
ਤੁਸੀਂ ਇਹ ਗੱਲ ਨੋਟ ਕਰਿਓ ਵੀ ਸੰਗਤ ਨੇ ਕੱਲ ਦੀ ਜਿਹੜੀ ਉਹਨਾਂ ਦੀ ਆਪਾਂ ਕਹਿੰਦੇ ਰੈਲੀ ਸੀਗੀ, ਉਹਨੂੰ ਨਕਾਰਿਆ ਨਹੀਂਗਾ, ਉਹਨੂੰ ਦੁਤਕਾਰਤਾ,
ਹੂੰ ਹੂੰ
ਦੁਤਕਾਰਤਾ,
ਚਪੇੜ ਮਾਰੀ ਹੈ,
ਉਹਨੂੰ ਦੁਤਕਾਰਤਾ ਆ ਕੇ ਵੀ ਯਾਰ ਕਮਾਲ ਦੀ ਗੱਲ ਹੈ ਯਾਰ, ਤੁਹਾਡਾ ਤੁਸੀਂ ਸਿਟਿੰਗ ਐਮਐਲਏ।
ਚਪੇੜ ਮਾਰੀ ਹੈ, ਝੂਠ ਦੇ ਮੂੰਹ ਤੇ ਚਪੇੜ ਤਗੜੀ ਮਾਰੀ ਹੈ।
ਅੱਛਾ ਫਿਰ ਦੇਖੋ ਰੱਬ ਨਾ ਕਿੱਦਾਂ ਇਹੋ ਜਿਹੇ ਲੋਕਾਂ ਨੂੰ ਮਜ਼ਾਕ ਦਾ ਪਾਤਰ ਬਣਾਉਂਦਾ ਹੈ। ਹੁਣ ਇਹ ਸਿਟਿੰਗ ਐਮਐਲਏ ਹੈ, ਇਹ ਪਿੰਡਾਂ ਜਾਂਦੇ ਆ, ਲੋਕਾਂ ਨੂੰ ਜਾਂਦੇ ਤੇ ਜਾ ਕੇ ਗਿਆਪਨ ਦਿੰਦੇ ਆ ਵੀ ਸਾਡੀ ਮੰਗ ਹੈ, ਤੇ ਕੱਲ ਦੇਖੋ ਵੀ ਇਹ ਖੁਦ ਗਿਆਪਨ ਲੈ ਕੇ ਜਾ ਰਹੇ ਸਾਡੇ
ਹਾਂ, ਮੰਗਾ ਰੱਖਦੇ ਵੀ ਸਾਡੀ ਮੰਗ ਮੰਨੋ।
ਨਹੀਂ, ਹੈਰਾਨਗੀ ਦੀ ਗੱਲ ਉੱਥੇ ਇਹ ਵੀ ਹੁੰਦੀ ਹੈ ਵੀ ਇਹਨਾਂ ਦੇ ਘਰੇ ਬੱਚੇ ਹੈ ਨਹੀਂ, ਇਹਨਾਂ ਦੇ ਘਰੇ ਬਜ਼ੁਰਗ ਹੈ ਨਹੀਂ, ਇਹਨਾਂ ਨੂੰ ਉਹਨਾਂ ਦੇ ਚਿਹਰੇ ਨਹੀਂ ਦਿਖੇ ਜਿਹੜੇ ਬੱਚੇ ਜਮਾਂ ਜਾਨ ਦੀ ਬਾਜੀ ਵੀ ਹਾਰਨ ਵਾਲੇ ਸੀ।
ਸਹੀ, ਹਾਂ।
ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਹਾਂ ਕਿਰਪਾ ਕੀਤੀ, ਉਹਨਾਂ ਦੀ ਸਿਹਤ ਚੜ੍ਹਦੀ ਕਲਾ 'ਚ ਹੋ ਗਈ।
ਰੱਖ ਬਚਾ ਲੈ
ਕੀ ਇਹਨਾਂ ਨੂੰ ਅੰਦਰ ਇਹਨਾਂ ਦੇ ਇਨਸਾਨੀਅਤ ਹੈ ਨਹੀਂ? ਇੱਥੋਂ ਹੀ ਪਤਾ ਲੱਗਿਆ ਵੀ ਇਹ ਬੰਦੇ ਇਨਸਾਨੀਅਤ ਤੌਰ ਤੇ ਵੀ ਗਏ ਗੁਜ਼ਰੇ ਆ, ਇਹਨਾਂ ਕੋਲ ਇਨਸਾਨੀਅਤ ਵੀ ਹੈ ਨੀ ਗੀ।
ਗੱਲ।
ਤੁਹਾਡੀ ਤੁਹਾਡੀ ਗੱਲ ਨੂੰ ਵੱਡੀ ਕਰਾਂ, ਜਿਹੜੇ ਉਹ ਬੱਚਿਆਂ ਦੇ ਚੋਟਾਂ ਹੈ ਨਾ, ਪਤਾ ਨਹੀਂ ਇਹਨਾਂ ਨੇ ਇੱਕ ਵਾਰ ਵੀ ਮੂੰਹ ਤੋਂ ਇਹ ਗੱਲ ਨਹੀਂ ਕਹੀ, ਪਰ ਹਰ ਇੱਕ ਇਨਸਾਨ ਭਾਵੇਂ ਉਹ ਸਿੱਖ ਹੈ ਭਾਵੇਂ ਗੈਰ ਸਿੱਖ ਹੈ, ਜਦੋਂ ਵੇਖਦਾ ਹੈ ਨਾ ਇਹ ਗੱਲ ਜ਼ਰੂਰ ਕਹਿੰਦਾ ਹੈ ਵੀ ਚਲੋ ਕੋਈ ਗੱਲ ਸੀ ਉਹ ਸਾਨੂੰ ਨਹੀਂ ਪਤਾ, ਪਰ ਬੇਜ਼ਬਾਨ ਘੋੜਿਆਂ ਨੂੰ ਬੱਚਿਆਂ ਨੂੰ ਇਦਾਂ ਵੱਢਣਾ ਇਹ ਬਹੁਤ ਮਾੜਾ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਜਿੱਦਾਂ ਵੀਰ ਜੀ ਨੇ ਆਖਿਆ ਵੀ ਇਹਨਾਂ ਦਾ ਕੱਲ ਫਰਜ਼ ਬਣਦਾ ਸੀ ਇੱਕ ਵਾਰ ਤਾਂ ਮੂੰਹੋਂ ਕਹਿੰਦੇ ਵੀ ਚਲੋ ਜੋ ਹੋਇਆ, ਪਰ ਬੱਚਿਆਂ ਵਾਲਾ ਜਿਹੜਾ ਇਹ ਕੰਮ ਹੋਇਆ ਨਾ ਇਹ ਮਾੜਾ ਹੈ। ਪਰ ਇਹਨਾਂ ਦੀ ਮੇਰੇ ਖਿਆਲ ਨਾਲ ਮਾਨਸਿਕਤਾ ਇਦਾਂ ਦੀ ਹੈ, ਸ਼ਹਿਰ ਤੋਂ ਇਦਾਂ
ਮਾੜਾ। ਤੇ ਸਫਾਈਆਂ ਦੇ ਰਿਹਾ ਸੀ, ਸਫਾਈਆਂ
ਦੇਖੋ ਵੀ ਪਤਾ ਕੀ ਨਾ, ਰੱਬ ਨਾ ਲੱਤ ਨਹੀਂ ਮਾਰਦਾ, ਮੱਤ ਮਾਰਦਾ।
ਸਫਾਈ ਦੇ ਰਿਹਾ ਸੀ, ਮੱਤ ਮਾਰਦਾ।
ਮੱਤ ਮਾਰਦਾ ਹੈ, ਤੇ ਇਹਨਾਂ ਦੀ ਮਾਰਤੀ ਮੱਤ।
ਮੱਤ ਮਾਰੀ ਤੇ ਦੇਖੋ ਯਾਰ ਕਮਾਲ ਦੀ, ਬੰਦਾ ਖੁਦ ਐਕਸੈਪਟ ਕਰ ਰਿਹਾ ਹੈ।
ਬਿਲਕੁਲ।
ਗੁਰਬਾਣੀ ਦੀ ਤੁਕ ਨਹੀਂ ਆ ਰਹੀ ਉਹਨੂੰ, ਉਹਨੂੰ ਪਾਸ਼ ਦੀ ਕਵਿਤਾ ਯਾਦ ਆ ਰਹੀ ਹੈ।
ਹਾਂ ਹਾਂ ਦੱਸੋ।
ਪਾਸ਼ ਉਹ ਬੰਦਾ ਜਿਹੜਾ ਹਮੇਸ਼ਾ ਹੀ ਸਿੱਖੀ ਦਾ ਘਾਣ ਕੀਤਾ, ਜਿਹਨੇ ਆਪਣੀ ਲਿਖਤਾਂ ਵਿੱਚ, ਜਿਹੜਾ ਬੰਦਾ ਯਾਰ ਕਮਾਲ ਦੀ ਗੱਲ, ਜਿਹੜਾ ਬੰਦਾ ਦਰਬਾਰ ਸਾਹਿਬ ਦੇ ਸਰੋਵਰ ਝੋਨਾ ਉਗਾਉਣ ਦੀ ਗੱਲ ਕਰੇ ਤੇ ਇੱਕ ਐਮਐਲਏ ਉਹਨੂੰ ਕੋਟ ਕਰੇ ਉਸ ਕਵੀ ਨੂੰ, ਤੇ ਤੁਸੀਂ ਸੋਚ ਸਕਦੇ ਹੋ ਵੀ ਬੰਦੇ ਦੀ ਵਿਚਾਰਧਾਰਾ ਕੀ ਹੈ।
ਕਾਨ ਕੀਤਾ, ਬਿਲਕੁਲ ਬਿਲਕੁਲ, ਵਿਚਾਰ ਕਿੱਥੋਂ ਦੀ ਹੈ,
ਚਲੋ ਰੱਬ ਮਿਹਰ ਕਰੇ, ਸਮੁੱਚੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਬੜੇ ਸੁਹਿਰਦ ਹੋ ਕੇ, ਬੜੇ ਜ਼ਿੰਮੇਵਾਰ ਨਾਲ ਜਿਸ ਤਰ੍ਹਾਂ ਤੁਸੀਂ ਨਕਾਰਿਆ ਤੇ ਦੁਤਕਾਰਿਆ, ਇਹ ਸਾਡੇ ਸਿੱਖ ਪੰਥ ਦੀ ਬੜੀ ਵੱਡੀ ਜਿੱਤ ਹੈ।
ਬਿਲਕੁਲ
ਇਹ ਨਾ ਕਈ ਸਥਾਨਾਂ ਤੇ ਇਦਾਂ ਦੀ ਵਿਚਾਰਧਾਰਾ ਹੈ, ਇਹ ਚਾਹੁੰਦੇ ਆ ਵੀ ਉਹ ਸਥਾਨ ਖਤਮ ਕਰ ਦਈਏ ਜਿੱਥੇ ਸਿੱਖੀ ਦੀ ਗੱਲ ਹੁੰਦੀ ਹੈ, ਸਿੱਖੀ ਸਿਧਾਂਤਾਂ ਦੀ ਗੱਲ ਹੁੰਦੀ ਹੈ।
ਬਿਲਕੁਲ ਜੀ।
ਇਹਨਾਂ ਨੂੰ ਗੋਂਗਲੂ ਚਾਹੀਦੇ ਆ ਵੀ ਗੋਂਗਲੂਆਂ ਦੀ ਕਮੇਟੀ ਬਣੇ ਤੇ ਉਹ
ਬਸ
ਹਾਂਜੀ,
ਬਹਿ ਜੇ,
ਇਹਨਾਂ ਦੀ ਜਿੰਦਾਬਾਦ ਜਿੰਦਾਬਾਦ ਕਰੀ
ਜਿੰਦਾਬਾਦ।
ਜਿੰਦਾ ਜਿੰਦਾ ਵਗੈਰਾ ਚਲੇ, ਬਸ ਹੋਰ ਕੁਛ ਨਹੀਂਗਾ।
ਹਾਂ।
ਕਿਉਂਕਿ ਜੇ
ਪਰ ਸਮਾਂ ਅੱਜ ਇਹ ਵੀ ਹੈ ਵੀਰ ਜੀ ਵੀ ਆਪਣੇ ਵਿੱਚ ਹੀ ਬਣੇ ਬੈਠੇ ਆ, ਹੁਣ ਇਹ ਆਪਦੇ ਆਪ ਨੂੰ ਸਿੱਖ ਕਹਾਉਂਦੇ ਆ, ਤੇ ਸਾਨੂੰ ਵੀ ਸਾਰੀ ਸੰਗਤ ਨੂੰ ਹੀ ਪਛਾਣਨ ਦੀ ਲੋੜ ਹੈ। ਸਮੇਂ ਦੀ ਜਿਹੜੀ ਜ਼ਰੂਰਤ ਹੈ ਨਾ, ਉਹ ਵੀ ਪਛਾਣਨਾ ਪਵੇਗਾ ਕਿ ਕਿਹੜੇ ਸਿੱਖੀ ਦੇ ਸਿਧਾਂਤਾਂ ਤੁਰਨ ਵਾਲੇ ਨੇ ਤੇ ਕਿਹੜੇ ਸਿਰਫ ਭੇਸ਼ ਬਣਾ ਕੇ ਤੇ ਅਵਤਾਰ ਪਾਸ਼ ਵਰਗਿਆਂ ਦੀ ਵਿਚਾਰਧਾਰਾ ਨੂੰ ਲੈ ਕੇ ਤੁਰ ਰਹੇ ਨੇ।
ਨਹੀਂ, ਇਹ ਸੰਗਤ ਨੇ ਪਛਾਣਿਆ ਤਾਂ ਹੈ ਜੀ, ਇਸ
ਹਾਂਜੀ ਹਾਂਜੀ
ਪਤਾ ਲੱਗ ਗਿਆ।
ਗੱਲ ਨੂੰ ਮੰਨੋ।
ਬਿਲਕੁਲ।
ਸੰਗਤ ਜਿਹੜੀ ਨਹੀਂ ਆਏ ਲੋਕ ਇਹਨਾਂ ਦੇ
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਇੰਨਾ ਫੋਰਸ ਕਰਨ ਤੇ ਇੰਨਾ ਜ਼ੋਰ ਲਾਉਣ ਤੇ, ਇਹ ਆਪ ਖੁਦ ਇਹਨਾਂ ਨੇ ਵੀਰ ਜੀ, ਸ਼ਾਇਦ ਤੁਹਾਨੂੰ ਨੌਲੇਜ ਹੋਵੇ, ਇਹਨਾਂ ਨੇ ਖੁਦ ਫੋਨ ਕੀਤੇ ਵੀ ਇੰਨੇ ਮੈਂਬਰ ਲਿਆਉਣੇ ਆ ਜੀ, ਪੱਗਾਂ ਬਣਾ ਕੇ
ਹਾਂਜੀ
ਹਾਂ,
ਹਿੰਦੂ ਵੀਰਾਂ ਨੂੰ ਵੀ
ਬਿਲਕੁਲ, ਪੱਗਾਂ
ਪੱਗਾਂ ਬਣਾ ਕੇ ਬਿਲਕੁਲ।
ਪੱਗਾਂ ਬਣਾ ਕੇ ਲੈ ਕੇ, ਤਾਂ ਵੀ ਲੋਕ ਨਹੀਂ ਆਏ।
ਬਣਾ ਕੇ।
ਇਹਦਾ ਮਤਲਬ ਤਾਂ ਇਹ ਕਿ ਲੋਕਾਂ ਨੂੰ ਸੱਚ ਪਤਾ ਲੱਗ ਗਿਆ ਕਿ ਇਹ ਸਿੱਖ ਕੌਮ ਦਾ ਜਾਂ ਸਿੱਖ ਕੌਮ ਨਹੀਂ, ਇਹ ਕਿਸੇ ਦਾ ਹੀ ਭਲਾ ਨਹੀਂ
ਸੱਚ ਪਤਾ ਹੈ, ਬਿਲਕੁਲ ਬਿਲਕੁਲ
ਹੁਣ ਹੁਣ ਗੱਲ ਆਉਂਦੀ ਵੀ ਸਥਾਨ ਕਿਉਂ ਖੋਹਣਾ ਚਾਹੁੰਦੇ ਆ,
ਚਾਹੁੰਦੇ।
ਬਿਲਕੁਲ।
ਕਿਉਂਕਿ ਜਿੰਨਾ ਸਥਾਨਾਂ ਤੇ ਸਿੱਖੀ ਦੀ ਗੱਲ ਹੋ ਗਈ, ਸਿੱਖੀ ਸਿਧਾਂਤਾਂ ਦੀ ਗੱਲ ਹੋ ਗਈ, ਹਨਾ, ਜਿੱਥੋਂ ਦੀ ਸਪੀਕਰਾਂ ਚੋਂ ਆਵਾਜ਼ ਬੁਲੰਦ ਹੋ ਗਈ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨਵੇ ਲਾਲੋ, ਹਨਾ, ਕੁੱਤਾ ਰਾਜ ਬਹਾਲੀ ਹੈ, ਮੁੜ ਚੱਕੀ ਚੱਟਾ ਹੈ।
ਦਾਨ ਵੀ ਲਾ ਲਓ। ਝੰਡਾ
ਜਿਹੜੀ ਇਹ ਜਿਹੜੀ ਗੁਰਬਾਣੀ ਦੇ ਵਾਕ ਹੈ ਨਾ, ਇਹ ਲੋਕਾਂ ਨੂੰ ਚੁੱਭਦੇ ਆ, ਇਹਨਾਂ ਦੀ ਆਤਮਾ ਨਾ ਤੜਫਦੀ ਹੈ ਮੁੜ ਕੇ ਵੀ ਇੰਨੀ ਗੁਰੂ ਸਾਹਿਬ ਨੇ ਇੰਨੇ ਕੜੇ ਬਚਨ ਕਹੇ ਹੋਏ ਆ, ਪਰ ਇਹ ਕੜੇ ਬਚਨ ਲਾਗੂ ਕਿੰਨੇ ਹੁੰਦੇ ਆ?
ਚਲੋ। ਚੱਲ।
ਉਸ ਵਿਚਾਰਧਾਰਾ ਤੇ ਜਿਹੜੀ ਵਿਚਾਰਧਾਰਾ ਮਾਨਵਤਾ ਦਾ, ਇਨਸਾਨੀ ਦਾ ਘਾਣ ਕਰ ਰਹੀ ਹੈ।
ਘਾਣ ਕਰਦੀ ਹੈ, ਬਿਲਕੁਲ ਜੀ।
ਇਸ ਕਰਕੇ ਇਹ ਚਾਹੁੰਦੇ ਵੀ ਇਹ ਕਮੇਟੀਆਂ ਹਟਾ ਦਿਓ, ਇੱਥੇ ਗੋਂਗਲੂ ਬਿਠਾ ਦਿਓ, ਜਿਹੜੇ ਬਸ ਤੜਕੇ ਦੁਕਾਨ ਵਾਂਗੂ ਗੁਰਦੁਆਰਾ ਖੋਲਣ, ਫਿਰ ਦੁਪਹਿਰੇ ਬੰਦ ਕਰ ਦੇਣ, ਫਿਰ ਸ਼ਾਮ ਨੂੰ ਖੋਲਣ ਤੇ ਰਾਤ ਨੂੰ ਬੰਦ ਕਰ ਦੇਣ।
ਹੂੰ ਬਸ
ਬੱਕਰੀ ਦਾ ਹੋਕਾ ਦੇ ਨਾਲੇ।
ਹਾਂ,
ਬਸ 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 ਉਹ ਤਾਂ
ਹਾਂ
ਚਲੋ ਆਪਾਂ ਤਾਂ ਫਿਰ ਸ਼ੁਕਰਾਨਾ ਕਰਦੇ ਹਾਂ ਸਤਿਗੁਰ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਮੱਥਾ ਰਾਜ ਨਾਲ ਹੈ, ਹਨਾ, ਇੱਕ ਬੰਨੇ ਰਾਜ ਹੈ, ਪਰ ਗੁਰੂ ਸਾਹਿਬ ਨੇ ਨਾ ਉਹ ਗੱਲ ਫਿਰ ਸਾਬਤ ਕਰ ਵਿਖਾਈ, ਸਵਾ ਲੱਖ ਸੇ ਏਕ ਲੜਾਊਂ
ਬਿਲਕੁਲ ਜੀ। ਹਾਂਜੀ ਬਿਲਕੁਲ।
ਤਬੇ ਗੋਬਿੰਦ
ਤਬੇ ਗੋਬਿੰਦ ਸਿੰਘ
ਤਬ ਹੈ ਗੋਬਿੰਦ ਸਿੰਘ ਨਾਮ।
ਨਾਮ।
ਨਾਮ ਸਹਾ।
ਇੱਕ ਬੰਨੇ ਜਿਹਨੇ ਪੂਰਾ ਤਾਮਝਾਮ, ਪੂਰਾ ਜਿਹਨੂੰ ਕਹਿੰਦੇ ਵੀ ਪ੍ਰਸ਼ਾਸਨ ਲਾ ਰੱਖਿਆ, ਸਰਕਾਰਾਂ ਲਾ ਰੱਖੀਆਂ, ਸਭ ਕੁਝ ਲਾ ਰੱਖਿਆ ਸੀ, ਇਹਦੇ ਬਾਵਜੂਦ ਹਜ਼ਾਰ ਦੇ ਕਰੀਬ, ਹਾਲਾਂਕਿ ਜਿਹੜੇ ਨਾਲ ਦੇ ਬੀਜੇਪੀ ਦੇ ਬੰਦੇ ਗਏ ਆ ਨਾ, ਉਹ ਤਾਂ ਸੱਤ ਅੱਠ ਸੌ ਹੀ ਕਹਿ ਰਹੇ ਆ।
ਬਿਲਕੁਲ।
ਇੰਨਾ ਹੀ ਸੀ ਜੀ, ਇੰਨਾ ਹੀ।
ਉਹ ਆਪਾਂ ਚਲ ਕਿਉਂਕਿ ਰਿਪੋਰਟ ਗਈ ਇੰਟੈਲੀਜੈਂਸ ਦੀ ਹਜ਼ਾਰ ਦੀ ਜੋ ਭੇਜੀ ਹੈ ਸਰਕਾਰ ਨੂੰ, ਆਪਾਂ ਹਜ਼ਾਰ ਹੀ ਮੰਨਦੇ ਹਾਂ। ਹਜ਼ਾਰ ਬੰਦਾ ਜੇ ਦੋ ਜ਼ਿਲ੍ਹਿਆਂ ਚੋਂ, ਮੈਂ ਕਹਿੰਦਾ ਕੱਲ ਚੁਪਹਿਰਾ ਸਾਹਿਬ ਹੈ ਬਾਬਾ ਦੀਪ ਸਿੰਘ ਗੁਰਦੁਆਰੇ, ਕੱਲ ਪੰਜ ਹਜ਼ਾਰ ਬੰਦਾ ਹੋਊਗਾ ਯਾਰ।
ਹਾਂਜੀ, ਹੁੰਦਾ ਜੀ,
ਹਾਂਜੀ ਬਿਲਕੁਲ ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਜੇ ਪੰਜ ਪੰਜ ਹਜ਼ਾਰ ਬੰਦਾ ਤਾਂ ਯਾਰ ਸਾਡੇ ਕੋਲ ਬੈਠਾ ਹੁੰਦਾ, ਤੇ ਤੁਸੀਂ ਦੋ ਹਜ਼ਾਰ ਬੰਦਾ ਇਕੱਠਾ ਕਰਕੇ ਤੇ ਤੁਸੀਂ ਕਹਿੰਦੇ ਹੋ ਵੀ ਹਾਂ ਵੀ ਅਸੀਂ ਸਿੱਖ ਸੰਗਤ ਬੁਲਾ ਲਈ ਹੈ, ਤੇ ਰੱਬ ਨੇ ਐਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਤਾ, ਨਿਤਾਰਾ ਕਰਤਾ।
ਵੱਧ ਹੀ ਹੋ ਜਾਂਦਾ ਹੈ।
ਰੱਬ ਮਿਹਰ ਕਰੇ ਇਸੇ ਤਰ੍ਹਾਂ ਹੀ ਸਿੱਖ ਸੰਗਤਾਂ ਸੁਚੇਤ ਰਹਿਣ ਤੇ ਸੰਦ ਵੀ ਯਾਦ ਰੱਖਣ ਵੀ ਕਿਹੜੇ ਕਿਹੜੇ ਬੰਦੇ ਸੰਦ ਬਣੇ ਆ ਜਿਹੜੇ ਕੌਮ ਦਾ ਘਾਣ ਕਰ ਰਹੇ ਆ।
ਹਾਂਜੀ ਰਹਿਣ, ਬਿਲਕੁਲ। ਸਿੱਖੀ ਦਾ ਘਾਣ ਕਰਨਗੇ, ਬਿਲਕੁਲ ਜੀ।
ਚੱਪਲੀ ਚੁੱਕ।
ਚਪਲੀ ਚੁੱਕ, ਝੋਲੀ ਚੱਕ, ਤਲਵੇ ਚੜ੍ਹ, ਬੜੇ ਅਲਫਾਜ਼ ਬਹੁਤ ਹੈ, ਪਰ ਕੌਮ ਦਾ ਘਾਣ ਕਰਨ ਜਿਹੜੀ ਸਹੀ ਨਾ, ਜੇ ਪਾਸ਼ ਸੀਗਾ, ਪਾਸ਼ ਸਟੇਟ ਦਾ ਸੰਦ ਸੀਗਾ,
ਹਮ,
ਹੂੰ ਹਾਂਜੀ, ਵੀ ਕਿਹਾ ਹੈ।
ਬਿਲਕੁਲ
ਉਹ ਸੰਦ ਸੀਗਾ ਜਿਹੜਾ ਕੌਮ ਦਾ ਘਾਣ ਕਰਦੀ। ਹੁਣ ਤੁਹਾਨੂੰ ਲੋੜ, ਤੁਹਾਨੂੰ ਅੱਛਾ ਲੋੜ ਪੈਣੀ ਆਪ ਹੀ ਸਾਹਮਣੇ ਆ ਜਾਂਦੇ ਆ।
ਬਿਲਕੁਲ ਜੀ।
ਹਾਂ,
ਤੁਸੀਂ ਸੋਸ਼ਲ ਮੀਡੀਆ ਖੋਲੋਗੇ ਤੁਹਾਨੂੰ ਸੰਦ ਬਣੇ, ਸੰਦ ਕਿਹੜੇ ਸੰਦ ਬਣੇ ਹੋਏ ਆ,
ਹਾਂਜੀ
ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਪਤਾ ਲੱਗ ਜਾਣਗੇ,
ਅਸਲੀਅਤ ਸਾਹਮਣੇ ਆ ਜਾਂਦੀ ਹੈ।
ਸਹੀ ਗੱਲ।
ਹਨਾ। ਤਿਆਰ ਬੈਠੇ ਆ ਸੰਦ ਆ ਕੇ ਜੀ। ਕਹੋ ਵੀ ਗੁਰਪ੍ਰੀਤ ਸਿੰਘ।
ਸਹੀ ਹੈ ਜੀ।
ਇਹਨਾਂ ਦੇ ਲਿਖਣ ਤੋਂ, ਬੋਲਣ ਤੋਂ ਪਤਾ ਲੱਗ ਜਾਂਦਾ ਹੈ ਕਿ ਇਹ ਖਰੀਦੇ ਹੋਏ ਬੰਦੇ ਆ।
ਹਾਂਜੀ ਬਿਲਕੁਲ।
ਖਰੀਦੇ ਬੰਦੇ ਆ। ਚਲੋ, ਰੱਬ ਮਿਹਰ ਕਰੇ।
ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ।
ਹਰ ਲੜਾਈ ਜਿੱਤਾਂਗੇ, ਬਸ ਗੁਰੂ ਹੱਥ ਰੱਖੇ ਸਿਰ ਤੇ ਮਿਹਰ ਦਾ।
ਹਮ। ਬਿਲਕੁਲ ਬਿਲਕੁਲ, ਆਖਰੀ ਸਾਹ ਤਾਈਂ ਲੜਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਵਾਹਿਗੁਰੂ ਜੀ ਕੀ ਫਤਿਹ।